ਅਸੀਂ ਜੀ ਪਿੰਡ ਜੱਟ ਮਾਜਰੀ ਜਿੰਨੀ ਵੀ ਸਾਡੀ ਯੂਥ ਹੈਗੀ, ਸਾਰੇ ਇਸ ਚੀਜ਼ ਦਾ ਪ੍ਰਣ ਲੈਂਦੇ ਆਗੇ ਤੇ ਜਿੰਨੀ ਵੀ ਲੀਡਰਸ਼ਿਪ ਹੈਗੀ ਇਹ ਸਾਡੇ ਪਿੰਡ ਦੇ ਵਿੱਚ ਤੇ ਸਾਰਿਆਂ ਦੀ ਵਿਰੋਧਤਾ ਕੀਤੀ ਜਾਊਗੀ। ਅੱਜ ਅਸੀਂ ਜਦੋਂ ਸਾਨੂੰ ਇਸ ਚੀਜ਼ ਦੀ ਜ਼ਰੂਰਤ ਸੀ, ਜਿੱਥੇ ਅਸੀਂ ਖੜੇ ਹਾਂ ਅੱਜ ਮਹਾਰਾਜ ਜੀਆਂ ਦੇ ਨਾਂ ਦੇ ਲਈ, ਇੱਕ ਵੀ ਲੀਡਰ ਨਹੀਂ ਇੱਥੇ ਸਾਡੇ ਵਿੱਚ ਪਹੁੰਚਿਆ ਹੈ। ਲੱਖ ਲਾਹਣਤ ਹੈ ਉਹਨਾਂ ਨੂੰ। ਅਸੀਂ ਤਾਂ ਉਹਨਾਂ ਦੀ ਇੰਨੀ ਵਿਰੋਧਤਾ ਕਰਾਂਗੇ ਕਿ ਸਾਡੇ ਪਿੰਡ ਦੇ ਵਿੱਚ ਭੁੱਲ ਕੇ ਵੀ ਪੈਰ ਨਾ ਪਾ ਦੇਣ। ਜੱਟ ਮਾਜਰੀ ਦੇ ਜਿੰਨੇ ਵੀ ਸਾਡੇ ਮੁੰਡੇ ਯੁਵਾ ਹੈਗੇ, ਸਾਰੇ ਇਸ ਚੀਜ਼ ਦੀ ਅਸੀਂ ਵਿਰੋਧਤਾ ਕਰਦੇ ਹਾਂ ਜੀ। ਸਤ ਸਾਹਿਬ, ਸਤ ਸਾਹਿਬ।
ਸਤਿ ਸਾਹਿਬ ਜੀ।
ਬੋਲ ਬੰਦੀ ਛੋੜ ਮਹਾਰਾਜ ਕੀ ਜੈ। ਧੰਨ ਧੰਨ ਸਤਿਗੁਰੂ ਗੰਗਾਨੰਦ ਮਹਾਰਾਜ ਕੀ ਜੈ।
ਸਤਿ ਸਤਿ ਸਾਹਿਬ ਜੀ।
ਆਹ ਅਸਲ ਗੱਲ ਇਹ ਕਿਸੇ ਨੇ ਕਰੀ ਨਹੀਂ ਸਵੇਰੇ ਨਹੀਂ ਲੀਡਰ ਅੱਜ ਹੁਣ ਕਰਦੇ ਆਏ ਨੇ।
ਮੇਰੀ ਹੱਥ ਜੋੜ ਕੇ ਸਾਰੀ ਆਪਣੀ ਚਾਹੇ ਜਿੰਨੀ ਕੀ ਮਹਾਰਾਜ ਦੀ ਸੰਗਤ ਆਈ ਹੈ, ਸਾਰਿਆਂ ਮੂਹਰੇ ਵੈਸੇ ਤਾਂ ਬੇਨਤੀ ਹੈ ਜੀ, ਪਰ ਮੈਂ ਆਪਣੀ ਜਿਹੜੀ ਜੱਟ ਮਾਜਰੀ ਜਿੰਨਾ ਮੇਰਾ ਯੂਥ ਖੜਾ ਹੈ, ਮੈਂ ਇਹਦੀ ਜ਼ਿੰਮੇਵਾਰੀ ਲੈਂਦਾ ਕਿ ਲੀਡਰਸ਼ਿਪ ਜਿੰਨੀ ਵੀ ਹੈ ਸਾਡੀ, ਅਗਰ ਉਹ ਸਾਡੇ ਪਿੰਡ ਵਿੱਚ ਆਂਦੀ ਹੈ, ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ। ਔਰ ਕੁਟੀਆ ਸਾਹਿਬ ਜਿਹੜਾ ਤੁਸੀਂ ਦੇਖਣਾ, ਧੰਨ ਧੰਨ ਸਵਾਮੀ ਗੰਗਾਨੰਦ ਮਹਾਰਾਜ ਜੀਆਂ ਦੀ ਕੁਟੀਆ ਜਿਹੜੀ, ਉਹਨਾਂ ਦਾ ਰਸਤਾ ਡੇਢ ਸਾਲ ਹੋ ਗਿਆ ਖਰਾਬ ਹੋਏ ਨੂੰ। ਸਾਨੂੰ ਆਂਦੇ ਹਰ ਪੂਰਨਮਾਸ਼ੀ ਨੂੰ ਲੋਲੀਪੋਪ ਦੇ ਕੇ ਚਲੇ ਜਾਂਦੇ ਆ, ਪਰ ਉਹੀ ਲੋਲੀਪੋਪ ਅੱਜ ਸਾਨੂੰ ਇੱਥੇ ਦਿੱਤਾ ਗਿਆ, ਉਹੀ ਲੋਲੀਪੋਪ ਸਾਨੂੰ ਅੱਜ ਇੱਥੇ ਵੀ ਦਿੱਤਾ ਗਿਆ। ਤਾਂ ਇਸ ਗੱਲ ਤੇ ਅਸੀਂ ਇੰਨੇ ਕੁ ਪਰੇਸ਼ਾਨ ਆ ਸਵੇਰ ਦੇ ਕਿ ਪੁੱਛੋ ਨਾ। ਬਜ਼ੁਰਗ, ਮਾਤਾਵਾਂ, ਧੀਆਂ, ਭੈਣਾਂ ਸਭ ਇੱਥੇ ਛੋਟੇ ਛੋਟੇ ਬੱਚੇ ਆਏ ਹੋਏ ਆ, ਦੇਖੋ ਨਿਗਾਹ ਮਰਾਓ ਸਾਰੇ, ਦੇਖੋ ਜੀ। ਤੇ ਪਰ ਅਸੀਂ ਇਸ ਚੀਜ਼ ਨੂੰ ਇਹ ਕਹਿੰਦੇ ਆ ਕਿ ਜਦ ਵੀ ਕੋਈ ਲੀਡਰਸ਼ਿਪ ਆਂਦਾ ਹੈ, ਉਹਨੂੰ ਜਵਾਬ ਅਸੀਂ ਜਿੱਦਾਂ ਦਾ ਸਾਨੂੰ ਅੱਜ ਜਵਾਬ ਮਿਲਦਾ, ਇਦਾਂ ਦਾ ਹੀ ਦਈਏ ਅੱਗੇ ਲਈ। ਵੋਟਾਂ ਲਈ ਤਾਂ ਆ ਜਾਂਦੇ ਆ, ਪਰ ਐਦਾਂ ਦੇਖੋ ਅੱਜ ਸਾਨੂੰ ਜ਼ਰੂਰਤ ਸੀ, ਅੱਜ ਕੋਈ ਆਇਆ? ਦੱਸੋ ਜੀ, ਕਿਸ ਆਇਆ ਕੋਈ? ਆਇਆ ਕੋਈ? ਇਸ ਕਰਕੇ ਅਸੀਂ ਆਪਣੀ ਜੱਟ ਮਾਜਰੀ ਪੰਚਾਇਤ ਦਾ ਜਿੰਨਾ ਸਾਡਾ ਯੂਥ ਹੈ, ਇਹਦੀ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਡਟ ਕੇ ਵਿਰੋਧ ਕਰਾਂਗੇ। ਮੇਰੀ ਹੱਥ ਜੋੜ ਕੇ ਸਾਰੀ ਮਹਾਰਾਜ ਜੀਆਂ ਦੀ ਸੰਗਤ ਅੱਗੇ ਬੇਨਤੀ ਹੈ ਕਿ ਜਿੱਥੇ ਜਿੱਥੇ ਵੀ ਇਹ ਆਂਦੇ, ਉਹਨਾਂ ਸਾਰਾ ਵਿਰੋਧ ਕਰਨੇ ਉਹਨਾਂ ਦਾ।
ਉਹਦੇ ਪਿੱਛੇ ਆਹ ਵੀ ਗੱਲ ਬੋਲੋ ਵੀ ਜਿੰਨੇ ਲੋਕ ਪਰੇਸ਼ਾਨ ਹੋਏ, ਇਹ ਲੀਡਰਾਂ ਕਰਕੇ ਹੋ ਰਹੇ ਆ।
ਲੀਡਰਾਂ ਕਰਕੇ ਹੋਏ ਜੀ, ਸਭ ਨੂੰ ਪਤਾ ਹੀ ਹੈ ਜੀ,
ਇਹਦਾ ਇਹਦਾ ਦੇਖੋ
ਅਸੀਂ ਤਾਂ ਕਹਿੰਦੇ
ਇਹ ਤਾਂ ਲੀਡਰਾਂ ਕਰਕੇ ਪਰੇਸ਼ਾਨ ਹੋ ਰਹੇ ਆ।
ਜੀ, ਇਹ ਇਹ ਚੀਜ਼ ਤਾਂ ਕਲੀਅਰ ਹੈਗੀ।
ਇਹ ਦੇਖੋ ਜੀ, ਪੁਲਿਸ ਪ੍ਰਸ਼ਾਸਨ ਦੇ ਹੱਥ 'ਚ ਰਿਹਾ ਕੁਛ ਨਹੀਂ ਜੀ, ਸਭ ਕੁਝ ਲੀਡਰਾਂ ਦੇ ਹੱਥ 'ਚ ਆ।
ਪ੍ਰਸ਼ਾਸਨ ਖੁਦ ਆਪਣੇ ਮੂੰਹੋਂ ਬੋਲਦਾ ਪਿਆ ਜੀ।
ਲੀਡਰਾਂ ਲੀਡਰਾਂ ਕਰਕੇ ਜਨਤਾ ਪਰੇਸ਼ਾਨ, ਇੰਨਾ ਲੰਮਾ ਸੰਘਰਸ਼ ਨਹੀਂ ਹੋਣਾ।
ਠੀਕ ਹੈ ਨਾ ਜੀ? ਹਾਂ, ਲੀਡਰਾਂ ਕਰਕੇ ਆ ਜੀ। ਅਸੀਂ ਤਾਂ ਇਹ ਗੱਲ ਕਹਿੰਦੇ ਆ ਵੀ ਜਿੰਨਾ ਇਹਨਾਂ ਦਾ ਵਿਰੋਧ ਹੁੰਦਾ, ਉਹ ਵਿਰੋਧ ਕਰੋ। ਸ- ਆਪਣੇ ਪਿੰਡਾਂ ਦੇ ਪੰਜ ਚਾਰ ਮੋਤਬਰ ਬੰਦੇ ਹੁੰਦੇ, ਕਿਸੇ ਪਿੰਡ 'ਚ ਵੀ ਲੈ ਲਓ ਜੀ, ਇੱਕ ਲੀਡਰ ਆਂਦਾ, ਦਸ ਦਸ ਇੱਕ ਨੱਠੇ ਦੇ ਮਗਰ, ਇੱਕ ਦੂਜੇ ਦੇ ਮਗਰ।
ਜੱਟ ਮਾ ਜੱਟ ਮਾਜਰੀ ਨਹੀਂ, ਸਤਿਗੁਰੂ ਗੰਗਾ ਦਾ ਨਾਮ ਲੈਣਾ ਹਰੇਕ ਨੂੰ ਕਹਿ ਦੋ ਵੀ ਇਹਦਾ ਵਿਰੋਧ ਕਰੋ ਡਟ ਕੇ, ਕੋਈ ਵੋਟ ਪਾਰਟੀ
ਬਾਅਦ ਜੀ ਅ ਬਾਕੀ ਹੁਣ ਸਾਰਿਆਂ ਨੇ ਸੋਚਣਾ, ਸੰਗਤ ਨੇ ਸੋਚਣਾ ਇਹ, ਠੀਕ ਹੈ ਨਾ ਜੀ? ਮੇਰੀ ਤਾਂ ਹੱਥ ਜੋੜ ਕੇ ਇਹੀ ਬੇਨਤੀ ਹੈ ਜੀ।
ਹਾਂ, ਨਹੀਂ ਚਲੋ ਫਿਰ ਵੀ ਅਪੀਲ ਕਰ ਲਓ।
ਸਤਿ ਸਾਏ, ਸਤਿ ਸਾਏ।